ਨਾਕਾਮਯਾਬ ਲੋਕਾਂ ਨੂੰ ਜਿਹੜੇ ਲੋਕਾਂ ਦੇ ਤਾਨੇ ਮਿਹਣੇ ਉਹ ਨਹੀਂ ਜਿਉਣ ਦਿੰਦੇ, ਤੇ ਜੇਕਰ ਬੰਦਾ ਕਾਮਯਾਬ ਹੋ ਜੇ ਤਾਂ ਉਹਨੂੰ ਜਿਹੜਾ ਹੈਗਾ ਗੋਲੀ ਨਹੀਂ ਜਿਉਣ ਦਿੰਦੀ। ਇਹ ਗੱਲਾਂ ਬਿਲਕੁਲ ਅੱਜ ਦੇ ਸੰਦਰਭ ਦੇ ਵਿੱਚ ਪੰਜਾਬ ਦੇ ਹਾਲਾਤਾਂ ਤੇ ਬਿਲਕੁਲ ਢੁਕਦੀਆਂ ਨੇ। ਜਦੋਂ ਤੋਂ ਹੀ ਸਿੱਧੂ ਮੂਸੇਵਾਲੇ ਦਾ ਪੰਜਾਬ ਦੇ ਵਿੱਚ ਕਤਲ ਹੁੰਦਾ, ਨਵੀਂ ਸਰਕਾਰ ਬਣਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਖਾਸ ਕਰਕੇ ਉਹ ਲੋਕ ਲਗਾਤਾਰ ਆਪਾਂ ਗੈਂਗਸਟਰਾਂ ਦੇ ਰਡਾਰ ਤੇ ਰਹਿੰਦੇ ਨੇ, ਜਿਨ੍ਹਾਂ ਦਾ ਜਿਹੜਾ ਹੈਗਾ ਨਾਮ ਬਣਿਆ ਹੋਇਆ, ਠੀਕ ਹੈ। ਤੇ ਲਗਾਤਾਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਿਰੌਤੀ ਦੀਆਂ ਮੰਗਣ ਦੀਆਂ ਘਟਨਾਵਾਂ, ਲੋਕਾਂ ਨੂੰ ਧਮਕੀ ਦੇਣ ਦੀਆਂ ਘਟਨਾਵਾਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤੇ ਲੋਕਾਂ ਵੱਲੋਂ ਦਰਜ ਕਰਾਈਆਂ ਜਾ ਰਹੀਆਂ ਸ਼ਿਕਾਇਤਾਂ ਦੇ ਨਾਲ ਇਹ ਗੱਲ ਪ੍ਰੂਫ ਹੋ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਇਸ ਵਕਤ ਬਹੁਤ ਚੰਗੀ ਨਹੀਂ ਹੈ। ਅੱਜ ਦੀ ਤਾਜ਼ੀ ਘਟਨਾ ਹਜੇ ਆਪਾਂ ਕਹੀਏ ਅਦਾਕਾਰ ਤਾਨੀਆ ਦੇ ਪਿਤਾ ਨੂੰ ਜਿਹੜਿਆਂ ਕੋਟ ਈਸੇ ਖਾਂ, ਮੋਗਾ ਜ਼ਿਲ੍ਹੇ ਦਾ ਇੱਕ ਕਸਬਾ ਪੈਂਦਾ, ਉੱਥੇ ਗੋਲੀਆਂ ਮਾਰਨ ਦੀ ਘਟਨਾ ਹਜੇ ਠੰਡੀ ਵੀ ਨਹੀਂ ਪਈ ਸੀ। ਉੱਥੇ ਸਿਹਤ ਮੰਤਰੀ ਬਲਬੀਰ ਸਿੰਘ ਤੇ ਸਰਕਾਰ ਨੇ ਕਾਫੀ ਉਹਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਿਹੜੀ ਮੰਦਭਾਗੀ ਜਿਹੜੀ ਖਬਰ ਆਈ ਆ, ਉਹ ਆਈ ਆ ਅਬੋਹਰ ਤੋਂ। ਅਬੋਹਰ ਦੇ ਵਿੱਚ ਇੱਕ ਆਪਾਂ ਗੱਲ ਕਰੀਏ ਪੂਰੀ ਦੁਨੀਆ ਦੇ ਵਿੱਚ ਜਿਹੜੇ ਵੀ ਕੁੜਤੇ ਪਜਾਮੇ ਪਾਉਣ ਦੇ ਸ਼ੌਕੀਨ ਹੈ, ਇੱਥੇ ਤੱਕ ਕਿ ਜਿਹੜਾ ਅਮਰਿੰਦਰ ਗਿੱਲ ਵਰਗਿਆਂ ਨੇ ਗਾਣੇ ਵੀ ਗਾਏ ਕਿ ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਵਾਇਆ। ਸੋ ਅਬੋਹਰ ਦੇ ਉਹ ਜਿਹੜੇ ਕੁੜਤਾ ਪਜਾਮਾ ਸਿਉਣ ਵਾਲੇ ਜਿਹੜੇ ਆਪਾਂ ਕਹੀਏ ਦਰਜੀ, ਠੀਕ ਹੈ, ਉਹਨਾਂ ਦੇ ਉੱਪਰ ਵੀ ਅੱਜ ਜਾਨਲੇਵਾ ਹਮਲਾ ਕਰਕੇ ਉਹਨਾਂ ਦੀ ਜੀਵਨ ਲੀਲਾ ਨੂੰ ਸਮਾਪਤ ਕਰ ਦਿੱਤਾ ਗਿਆ। ਬੀਅਰ ਵੈਲ ਦੇ ਜਿਹੜੇ ਮਾਲਕ ਆ, ਉਹਨਾਂ ਨੂੰ ਜਿਹੜਾ ਹੈਗਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਅਣਪਛਾਤੇ ਹਮਲਾਵਰਾਂ ਨੇ ਕਤਲ ਕਰ ਦਿੱਤਾ। ਤੇ ਲਗਭਗ ਪੰਜਾਬ ਦੇ ਵਿੱਚ ਹੁਣ ਕਿਸੇ ਦੀ ਜਾਨ ਕਿੰਨੀ ਆਪਾਂ ਕਹੀਏ ਕਿਸੇ ਨੇ ਕਿੰਨੀ ਜ਼ਿੰਦਗੀ ਭੋਗਣੀ ਆ, ਹੁਣ ਸਿਰਫ ਉਹਨਾਂ ਹੀ ਲੋਕਾਂ ਦੇ ਹੱਥ ਆ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇਸ ਵਕਤ ਹਥਿਆਰ ਫੜੇ ਹੋਏ ਨੇ, ਜਿਹੜੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਕਿਸੇ ਮੰਨ ਲਓ ਕੈਨੇਡਾ ਜਾਂ ਕਿਸੇ ਹੋਰ ਕੰਟਰੀ ਤੋਂ ਬਾਹਰੋਂ ਕਾਲ ਦਾ ਇੱਕ ਵੇਟ ਕਰ ਰਹੇ ਹੁੰਦੇ ਆ ਕਿ ਅੱਜ ਕਿਹਦਾ ਭੋਗ ਪਾਉਣਾ ਤੇ ਕਿਹਨੂੰ ਗੱਡੀ ਚਾੜ੍ਹਨਾ। ਪਰ ਇਸ ਦੇ ਵਿਚਕਾਰ ਜਿਹੜਾ ਹੈਗਾ ਪੰਜਾਬ ਤੇ ਬਿਲਕੁਲ ਉਹ ਤਪਦੇ ਤੰਦੂਰ ਵਾਂਗੂ ਤਪ ਰਿਹਾ, ਕਿਉਂਕਿ ਅੱਜ ਕੋਈ ਵੀ ਬੰਦਾ ਸੇਫ ਨਹੀਂ। ਤੇ ਲਗਾਤਾਰ ਪੰਜਾਬ ਦੀ ਜਵਾਨੀ ਨੂੰ ਜਿੱਥੇ ਨਿਰਾਸ਼ਾ ਨੇ ਪਲਾਇਨ ਕਰਨ ਵਾਸਤੇ ਮਜਬੂਰ ਕੀਤਾ, ਕਿਉਂਕਿ ਕੋਈ ਨੌਕਰੀ ਨਹੀਂ ਮਿਲਦੀ ਸੀ, ਤੇ ਪਿਛਲੇ ਲਗਭਗ 10 ਤੋਂ 12 ਸਾਲਾਂ ਦੇ ਵਿੱਚ ਅੱਧਾ ਪੰਜਾਬ ਖਾਲੀ ਹੋ ਗਿਆ। ਗਿੱਲ ਰੌਤ ਦੇ ਗਾਣੇ ਵਾਂਗੂ ਕਿ ਕੂੰਜਾਂ ਵਾਂਗੂ ਪਏ ਨੇ ਜਹਾਜ਼ ਸਾਡੇ ਪਿੰਡਾਂ ਨੂੰ। ਸੋ ਲਗਭਗ ਪੰਜਾਬ ਦੇ ਵਿੱਚ ਵੈਸੇ ਵੀ ਜਿਹੜਾ ਹੈਗਾ ਆਪਾਂ ਕਹੀਏ ਜਨਰਲ ਵਰਗ ਆ ਜਾਂ ਆਪਾਂ ਕਹੀਏ ਜੋ ਕੋਈ ਰੱਜੇ ਪੁੱਜੇ ਘਰ ਆ, ਉਹ ਪਹਿਲਾਂ ਹੀ ਆਪਦੇ ਬੱਚਿਆਂ ਨੂੰ ਲੈ ਕੇ ਇਸ ਧਰਤੀ ਤੋਂ ਪਲਾਇਨ ਕਰ ਚੁੱਕੇ ਨੇ। ਤੇ ਜਿਹੜਾ ਸਾਡਾ ਮਜ਼ਦੂਰ ਵਰਗ ਆ, ਉਹਨਾਂ ਦੇ ਵਿੱਚ ਚਿੱਟਾ ਇੰਨਾ ਜਿਹੜਾ ਹੈਗਾ ਨਸ਼ਾ, ਇੰਨਾ ਚਿੱਟੇ ਦਾ ਨਸ਼ਾ ਜਾਂ ਹੋਰ ਸਿੰਥੈਟਿਕ ਡਰੱਗ ਦਾ ਨਸ਼ਾ ਇੰਨਾ ਜ਼ਿਆਦਾ ਪਿੰਡਾਂ ਦੇ ਵਿੱਚ ਵੱਧ ਚੁੱਕਿਆ ਕਿ ਉਹ ਆਪਾਂ ਕਹੀਏ ਆਪਦਾ ਰੁਜ਼ਗਾਰ ਭਾਲਣ ਦੀ ਜਗ੍ਹਾ ਜਿਹੜਾ ਹੈਗਾ ਆਪਦੇ ਆਪਾਂ ਕਹੀਏ ਕੰਧਾਂ ਕੌਲਿਆਂ ਨਾਲ ਜਿਹੜਾ ਹੈਗਾ ਵੱਜਦੇ ਫਿਰਦੇ ਨੇ। ਤੇ ਉਹਨਾਂ ਦੀਆਂ ਮਾਵਾਂ ਜਿਹੜੀਆਂ ਨੇ ਆਪਾਂ ਕਹੀਏ ਢਿੱਡ ਪੇਟ ਬੰਨ੍ਹ ਕੇ ਉਹ ਬੱਚੇ ਪਾਲੇ ਸੀ, ਉਹ ਬਜ਼ੁਰਗ ਜਿਨ੍ਹਾਂ ਨੇ ਆਪਾਂ ਗੱਲ ਕਰੀਏ ਸੀਰੀ ਰਲ ਕੇ ਜਾਂ ਮਜ਼ਦੂਰੀਆਂ ਕਰਕੇ ਇੱਕ ਸੁਪਨਾ ਦੇਖਿਆ ਸੀ ਕਿ ਮੇਰੇ ਜਿਹੜਾ ਹੈਗਾ ਬੱਚੇ ਮੈਨੂੰ ਆਉਣ ਵਾਲਾ ਭਵਿੱਖ ਦਿਖਾਉਣਗੇ, ਅੱਜ ਉਹ ਵੀ ਨਸ਼ਿਆਂ ਦੇ ਟੀਕੇ ਲਾ ਲਾ ਕੇ ਮਰ ਰਹੇ ਨੇ। ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਬਾਹਰਲੀਆਂ ਸਟੇਟਾਂ ਤੋਂ ਪਲਾਇਨ ਵੱਧ ਰਿਹਾ। ਜੇ ਹਿਮਾਚਲ ਦੇ ਵਿੱਚੋਂ ਲਗਾਤਾਰ ਆਪਾਂ ਕਹੀਏ ਮੀਂਹ ਹੁੰਦਾ ਪੈਂਦਾ ਏ ਜਾਂ ਹੜ੍ਹ ਆਉਂਦੇ ਨੇ, ਤਾਂ ਹਿਮਾਚਲ ਤੋਂ ਲੋਕ ਲਗਾਤਾਰ ਆ ਕੇ ਪੰਜਾਬ ਦੇ ਉਹਨਾਂ ਖਿੱਤਿਆਂ ਦੇ ਵਿੱਚ ਜਿਹੜੇ ਕਿ ਹਿਮਾਚਲ ਦੇ ਨਾਲ ਲੱਗਦੇ, ਖਾਸ ਕਰਕੇ ਚੰਡੀਗੜ੍ਹ, ਮੋਹਾਲੀ, ਖਰੜ ਤੇ ਹੋਰ ਇਲਾਕਿਆਂ ਦੇ ਵਿੱਚ ਲਗਾਤਾਰ ਆਪਦੀ ਜਿਹੜੀਆਂ ਰਿਹਾਇਸ਼ੀ ਜ਼ਮੀਨਾਂ, ਜਾਇਦਾਦਾਂ, ਪਲਾਟ, ਫਲੈਟ ਖਰੀਦ ਰਹੇ ਨੇ ਤੇ ਪੰਜਾਬ ਦੇ ਨੌਜਵਾਨਾਂ ਲਗਾਤਾਰ ਜਿਹੜੇ ਇੱਥੋਂ ਬਾਹਰ ਹੁੰਦੇ ਜਾ ਰਹੇ ਨੇ। ਜੇ ਪੰਜਾਬ ਦੇ ਕਾਲਜਾਂ ਦੀ ਗੱਲ ਕਰੀਏ ਤਾਂ ਲਗਭਗ ਖਾਲੀ ਹੋ ਚੁੱਕੇ ਨੇ। ਇੱਥੋਂ ਤੱਕ ਪੰਜਾਬ ਦਾ ਕੋਈ ਵੀ ਸਟੂਡੈਂਟ ਆ ਜਿਹੜਾ ਹੈਗਾ ਤੁਹਾਨੂੰ ਬੜਾ ਹੀ ਔਖਾ ਮਿਲੂਗਾ। ਤੇ ਖਾਸ ਕਰਕੇ ਆਪਾਂ ਕਿ ਅਫਰੀਕਨ ਜਿਹੜੇ ਹੈਗੇ ਆ ਸਟੂਡੈਂਟ ਨੇ, ਮੰਨ ਲਓ ਆਪਾਂ ਕਹੀਏ ਉਹਦੇ 'ਚ ਨਾਈਜੀਰੀਆ ਹੋ ਗਿਆ, ਕੀਨੀਆ ਹੋ ਗਿਆ, ਸਾਊਥ ਅਫਰੀਕਾ, ਇਹੋ ਜਿਹੇ ਦੇਸ਼ਾਂ ਦੇ ਵਿੱਚੋਂ ਜਿਹੜੇ ਹੈਗਾ ਲਗਾਤਾਰ ਸਟੂਡੈਂਟਾਂ ਦੀ ਗਿਣਤੀ ਪੰਜਾਬ ਦੇ ਵਿੱਚ ਵੱਧ ਰਹੀ ਹੈ। ਤੇ ਗੱਲ ਆਪਾਂ ਜਿਹੜੀ ਗੱਲ ਕਰੀਏ ਉਹ ਹੈਗੀ ਆ ਨਸ਼ਾ ਪਲੱਸ ਕ੍ਰਾਈਮ। ਨਸ਼ਾ ਪਲੱਸ ਕ੍ਰਾਈਮ ਦੀਆਂ ਹੁਣ ਕੜੀਆਂ ਜਿਹੜੀਆਂ ਜਿਵੇਂ ਅੱਜ ਵੀ ਦੱਸਦੇ ਨੇ ਤੇ ਕੱਲ੍ਹ ਵੀ ਦੱਸਦੇ ਨੇ ਕਿ ਜਿਹੜੇ ਤਾਨੀਆਂ ਦੇ ਪਿਤਾ ਨੂੰ ਗੋਲੀਆਂ ਮਾਰਨ ਵਾਲਿਆਂ ਦੇ ਜਿਹੜੇ ਹੈਗਾ ਲਿੰਕ ਉਹ ਕਹਿੰਦੇ ਕੈਨੇਡਾ ਜਾ ਕੇ ਜੁੜ ਗਏ ਨੇ। ਪਰ ਇਹ ਗੱਲ ਦੇਖਣੀ ਪੈਣੀ ਆ ਕਿ ਸਰਕਾਰ ਜਿਸ ਤਰ੍ਹਾਂ ਪਹਿਲਾਂ ਇੰਡੀਆ ਸਰਕਾਰ ਇਹ ਕਹਿੰਦੀ ਸੀ ਕਿ ਸਾਰੀਆਂ ਤਾਰਾਂ ਪਾਕਿਸਤਾਨ ਤੋਂ ਚੱਲਦੀਆਂ ਨੇ, ਤੇ ਜੇਕਰ ਪੰਜਾਬ ਦੇ ਵਿੱਚ ਕੋਈ ਵੀ ਘਟਨਾ ਹੋ ਜਾਂਦੀ ਹੈ ਤਾਂ ਉਹਨੂੰ ਸਿੱਧੀਆਂ ਤਾਰਾਂ ਉਹਦੀਆਂ ਕੈਨੇਡਾ ਨਾਲ ਜੋੜ ਦਿੱਤੀਆਂ ਜਾਂਦੀਆਂ ਨੇ ਤੇ ਆਪ ਦਾ ਜਿਹੜਾ ਹੈਗਾ ਪੱਲਾ ਝਾੜ ਦਿੱਤਾ ਜਾਂਦਾ ਹੈ। ਕੀ ਪੰਜਾਬ ਪੁਲਿਸ ਇੰਨੀ ਜ਼ਿਆਦਾ ਜਿਹੜਾ ਹੈਗਾ ਆਪਾਂ ਗੱਲ ਕਰੀਏ ਆਪਦੇ ਆਪ ਨੂੰ ਅਸਹਾਏ ਮਹਿਸੂਸ ਕਰ ਰਹੀ ਹੈ ਕਿ ਉਹਨਾਂ ਤੋਂ ਕੋਈ ਹੋ ਨਹੀਂ ਰਿਹਾ? ਜੇ ਪੰਜਾਬ ਪੁਲਿਸ ਕਿਸੇ ਗੈਂਗਸਟਰ ਦਾ ਜਾਂ ਕਿਸੇ ਨੌਜਵਾਨ ਦਾ ਇਹ ਕਹਿ ਕੇ ਐਨਕਾਊਂਟਰ ਹੋ ਜਾਂਦਾ ਹੈ ਕਿ ਇਹ ਗੈਂਗਸਟਰ ਸੀ, ਤਾਂ ਫਿਰ ਸਮਾਜ ਸੇਵੀ ਸੰਗਠਨਾਂ ਜਿਹੜੇ ਉਹ ਖੜ੍ਹੇ ਹੋ ਜਾਂਦੇ ਨੇ ਕਿ ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈਗਾ ਉਲੰਘਣ ਹੋ ਰਿਹਾ। 1984 ਤੋਂ ਬਾਅਦ ਫਿਰ ਤੋਂ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਖੂਨ ਦੀ ਹੋਲੀ ਖੇਡੀ ਜਾਣੀ ਆ। ਸੋ ਪੰਜਾਬ ਪੁਲਿਸ ਦੇ ਉੱਤੇ ਜੇ ਪੰਜਾਬ ਪੁਲਿਸ ਕੰਮ ਕਰਦੀ ਹੈ ਤਾਂ ਬਹੁਤ ਜ਼ਿਆਦਾ ਸਮਾਜ ਸੇਵੀ ਉੱਠ ਕੇ ਜਾਂ ਆਪਾਂ ਕਹੀਏ ਬਹੁਤ ਜ਼ਿਆਦਾ ਜਿਹੜੀਆਂ ਸੰਸਥਾਵਾਂ ਇਹ ਗੱਲ ਦਾ ਵਿਰੋਧ ਕਰਨ ਲੱਗ ਪੈਂਦੇ ਆ ਕਿ ਹੁਣ ਜਿਹੜੇ ਹੈਗੇ ਆ ਆਪਾਂ ਗੱਲ ਕਰੀਏ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਤੇ ਹੁਣ ਜਿਹੜਾ ਪੰਜਾਬ ਦੀ ਜਵਾਨੀ ਦਾ ਘਾਣ ਹੋ ਜਾਊਗਾ। ਤੇ ਜੇਕਰ ਪੰਜਾਬ ਪੁਲਿਸ ਨਹੀਂ ਕੰਮ ਕਰਦੀ ਤਾਂ ਉੱਥੇ ਇਹ ਕਿਹਾ ਜਾਂਦਾ ਕਿ ਹੁਣ ਪੰਜਾਬ ਪੁਲਿਸ ਦੇਖ ਰਹੀ ਹੈ। ਸੋ ਇਹ ਸਾਰੀਆਂ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਜ਼ਰੂਰ ਪਿਸ ਰਿਹਾ। ਸੋ ਸਰਕਾਰਾਂ ਜਿਹੜੀਆਂ ਹੈ, ਖਾਸ ਕਰਕੇ ਜਦੋਂ ਦੀ ਨਵੀਂ ਸਰਕਾਰ ਬਣੀ ਆ ਤੇ ਇਹਨਾਂ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਅੱਜ ਕੱਲ੍ਹ ਗੈਂਗਸਟਰ ਕਿਸੇ ਨੂੰ ਬੰਦਾ ਮਾਰ ਦੇਵੇ ਤਾਂ ਪਹਿਲਾਂ ਜ਼ਿੰਮੇਵਾਰੀ ਲੈਣ ਵਾਲੇ 10 ਖੜ੍ਹੇ ਹੋ ਜਾਂਦੇ, ਕੋਈ ਕਹਿੰਦਾ ਮੈਂ ਮਾਰਿਆ, ਮੈਂ ਮਾਰਿਆ। ਸੋ ਇਕੱਲਿਆਂ ਆਪਾਂ ਕਹੀਏ ਆਮ ਲੋਕਾਂ ਦਾ ਕਤਲ ਨਹੀਂ ਹੋ ਰਿਹਾ, ਇਕੱਲੇ ਬਿਜ਼ਨਸਮੈਨਾਂ ਦਾ ਕਤਲ ਨਹੀਂ ਹੋ ਰਿਹਾ। ਲਗਾਤਾਰ ਤੁਸੀਂ ਦੇਖਦੇ ਹੋ ਕਿ ਹੁਣ ਗੈਂਗਸਟਰਾਂ ਦੇ ਪਰਿਵਾਰਾਂ ਦਾ ਵੀ ਕਤਲ ਹੋ ਰਿਹਾ। ਪਿੱਛੇ ਜੱਗੂ ਭਗਵਾਨਪੁਰੀਆ ਦੀ ਮਾਤਾ, ਉਹਨਾਂ ਦਾ ਕਤਲ ਹੋਇਆ। ਇੱਕ ਜਿਹੜੇ ਕਿ ਜਗਰੂਪ ਰੂਪਾ, ਜਿਹੜੇ ਕਿ ਆਪਾਂ ਕਹੀਏ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਗੈਂਗਸਟਰ ਸੀਗੇ, ਜਿਹਨਾਂ ਸ਼ੂਟਰ ਸੀਗੇ, ਉਹਨਾਂ ਦੇ ਭਰਾ ਦਾ ਵੀ ਕਤਲ ਹੋ ਜਾਂਦਾ।
ਸੋ ਪਤਾ ਨਹੀਂ ਇਹ ਭਰਾ ਮਾਰੂ ਜੰਗ ਹੈ, ਪਤਾ ਨਹੀਂ ਪੰਜਾਬ ਦੇ ਨੌਜਵਾਨਾਂ ਨੂੰ ਕਿਹਨਾਂ ਨੇ ਇਹ ਰਸਤੇ ਤੇ ਪਾਇਆ ਜਾਂ ਉਹਨਾਂ ਨੂੰ ਇਹ ਰਸਤੇ ਦੇ ਉੱਤੇ ਤੁਰ ਕੇ ਪਤਾ ਨਹੀਂ ਕੀ ਹਾਸਲ ਹੋਣਾ ਹੋਣਾ, ਇਹ ਤਾਂ ਉਹ ਜਾਣਦੇ ਨੇ। ਪਰ ਇੱਕ ਗੱਲ ਹੈਗੀ ਹੈ ਕਿ ਪੰਜਾਬ ਇਸ ਵਕਤ ਇੱਕ ਉਹ ਸਟੇਟ ਬਣ ਚੁੱਕੀ ਹੈ ਜਿਹੜੀ ਕਿ ਯੂਪੀ ਤੋਂ ਵੀ ਥੱਲੇ ਜਾ ਚੁੱਕੀ ਆ। ਅੱਜ ਹਰ ਕੋਈ ਇਹ ਮੰਗ ਕਰ ਰਿਹਾ ਕਿ ਆਪਣੇ ਨਾਲੋਂ ਤਾਂ ਜਿਹੜਾ ਹੈਗਾ ਯੋਗੀ ਚੰਗਾ ਹੈ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਉਹਨਾਂ ਦੇ ਸ਼ਰਧਾਂਜਲੀ ਸਮਾਗਮ ਦੇ ਉੱਪਰ ਇਹ ਗੱਲ ਕਹਿ ਦਿੱਤੀ ਸੀ ਕਿ ਯੋਗੀ ਹੁੰਦਾ ਤਾਂ ਸ਼ਾਇਦ ਇਹਨਾਂ ਨੂੰ ਹੱਥ ਪਾਇਆ ਜਾਂਦਾ। ਸੋ ਜੇਕਰ ਪੰਜਾਬ ਦਾ ਮੁੱਖ ਮੰਤਰੀ ਅੱਜ ਇੰਨੇ ਆਪਾਂ ਗੱਲ ਕਰੀਏ ਉਹਨਾਂ ਦੇ ਹੱਥ ਬੱਝੇ ਹੋਏ ਨੇ ਕਿ ਲੋਕ ਯੂਪੀ ਨੂੰ ਅੱਜ ਪੰਜਾਬ ਨਾਲੋਂ ਸੇਫ ਮੰਨ ਰਹੇ ਨੇ, ਤਾਂ ਇਹ ਗੱਲਾਂ ਕਿਤੇ ਨਾ ਕਿਤੇ ਜਿਹੜੀਆਂ ਹੈਗੀਆਂ ਚਿੰਤਾ ਦੀਆਂ ਬਣੀਆਂ ਹੋਈਆਂ ਨੇ। ਪੰਜਾਬ ਪਹਿਲਾਂ ਹੀ ਆਪਾਂ ਗੱਲ ਕਰੀਏ ਪਾਣੀ ਪੱਖੋਂ ਲਗਾਤਾਰ ਜਿਹੜਾ ਹੈਗਾ ਡੂੰਘਾ ਹੋ ਰਿਹਾ, ਪੰਜ ਪਾਣੀਆਂ ਦੀ ਧਰਤੀ ਲਗਭਗ ਦੋ ਦਰਿਆਵਾਂ ਦੀ ਧਰਤੀ ਰਹਿ ਗਈ ਹੈ, ਪੰਜ ਦਰਿਆਵਾਂ ਦੀ ਧਰਤੀ ਦੋ ਦਰਿਆ ਰਹਿ ਗਏ ਨੇ, ਪਾਣੀ ਡੂੰਘੇ ਹੋ ਚੁੱਕੇ ਨੇ, ਜਿਹੜਾ ਮਿੱਟੀ ਲਗਭਗ ਪਲੀਤ ਹੋ ਚੁੱਕੀ ਹੈ, ਬੇਮੌਸਮੀ ਵਰਖਾ ਜਾਂ ਤਾਂ ਲੋੜ ਤੋਂ ਵੱਧ ਹੋ ਜਾਂਦੀ ਹੈ ਜਾਂ ਆਪਾਂ ਕਹੀਏ ਹੁੰਦੀ ਨਹੀਂ, ਹੜ੍ਹਾਂ ਵਾਲੀਆਂ ਸਥਿਤੀਆਂ ਆ ਜਾਂਦੀਆਂ। ਸੋ ਇਹਨਾਂ ਸਾਰੀਆਂ ਸਥਿਤੀਆਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਕਿੱਧਰਲੇ ਪਾਸੇ ਜਾ ਰਿਹਾ, ਇਹ ਤਾਂ ਹੁਣ ਜਿਹੜਾ ਹੈਗਾ ਸਮਾਂ ਹੀ ਦੱਸੂਗਾ। ਪਰ ਲੋੜ ਹੈ ਅੱਜ ਡੁੱਲੇ ਬੇਰਾਂ ਦਾ ਹਜੇ ਕੁਝ ਨਹੀਂ ਵਿਗੜਿਆ। ਜੇਕਰ ਜਿਸ ਤਰ੍ਹਾਂ ਪੰਜਾਬ ਦੇ ਪਿੰਡਾਂ ਦੇ ਨੌਜਵਾਨ ਇੱਥੋਂ ਪਲਾਇਨ ਕਰ ਗਏ ਸੀਗੇ ਤੇ ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਵੱਡੇ ਵੱਡੇ ਇੰਡਸਟਰੀਆਂ ਇੱਥੇ ਲਿਆਵਾਂਗੇ, ਇੱਥੋਂ ਤੱਕ ਕਿ ਇੱਕ ਲੁਧਿਆਣੇ ਦੇ ਉਦਯੋਗਪਤੀ ਨੂੰ ਜਿਹੜਾ ਹੈਗਾ ਪਹਿਲਾਂ ਰਾਜ ਸਭਾ ਦੇ ਵਿੱਚੋਂ ਲਿਆ ਕੇ ਅਸਤੀਫਾ ਦਵਾ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਾਇਆ ਗਿਆ ਤੇ ਉਹਨਾਂ ਨੂੰ ਉਦਯੋਗ ਜਿਹੜਾ ਹੈਗਾ ਮੰਤਰਾਲਾ ਵੀ ਦਿੱਤਾ ਗਿਆ। ਕਿ ਜਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਛੋਟੇ ਕਾਰੋਬਾਰੀਆਂ ਦੇ ਉੱਪਰ ਵੀ ਹਮਲੇ ਹੋ ਰਹੇ ਨੇ, ਛੋਟੇ ਛੋਟੇ ਹਸਪਤਾਲਾਂ ਦੇ ਜਿਹੜੇ ਆਪਾਂ ਗੱਲ ਕਰੀਏ ਉਹਨਾਂ 'ਤੇ ਹਮਲੇ ਹੋ ਰਹੇ ਨੇ, ਕੀ ਪੰਜਾਬ ਦੇ ਵਿੱਚ ਕੋਈ ਮਿਹਨਤ ਕਰਨ ਵਾਲਾ ਬੰਦਾ ਰਹੂਗਾ? ਕੀ ਇਹ ਜਿਹੜਾ ਆਪਾਂ ਗੱਲ ਕਰੀਏ ਸਰਕਾਰਾਂ ਦੀ ਵੈਲ ਪਲਾਨ ਆ ਕਿ ਪੰਜਾਬ ਨੂੰ ਖਾਲੀ ਕਰਾਇਆ ਜਾ ਸਕੇ ਤਾਂ ਕਿ ਇੱਥੇ ਕੋਈ ਵੀ ਜਿਹੜਾ ਹੈਗਾ ਰੌਸ਼ਨ ਦਿਮਾਗ ਬੰਦਾ ਨਾ ਰਹਿ ਸਕੇ? ਇਹਦੇ ਜਵਾਬ ਜਿਹੜੇ ਹੈਗਾ ਤੁਸੀਂ ਦੇ ਸਕਦੇ ਹੋ ਕਿ ਇਹ ਇੱਕ ਵੈਲ ਪਲਾਨ ਦੇ ਥਰੂ ਹੋ ਰਿਹਾ ਜਾਂ ਸਾਡੀ ਜਵਾਨੀ ਹੈ ਜਿਹੜੀ ਨਸ਼ਿਆਂ ਦੇ ਰਾਹ ਜਿਹੜੀ ਬੀਤੀਆਂ ਸਰਕਾਰਾਂ ਨੇ ਤੇ ਪਿੱਛੇ ਦੀਆਂ ਆਪਾਂ ਕਹੀਏ ਉਹਨਾਂ ਜਿਹੜੇ ਹੈਗੇ ਆ ਲਾਲਚੀ ਲੋਕਾਂ ਨੇ ਪਾਈ ਹੋਈ ਆ ਕਿ ਉਹਨਾਂ ਨੂੰ ਸ਼ਾਇਦ ਇਹ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਚੰਗਾ ਮਾੜਾ ਕੀ ਆ, ਅਸੀਂ ਆਪਦੇ ਭਰਾ ਮਾਰੂ ਜੰਗ ਕਿਉਂ ਵਿੱਢੀ ਹੋਈ ਹੈ। ਪਰ ਦੋਨਾਂ ਕੇਸਾਂ ਦੇ ਵਿੱਚ ਸਿਸਟਮ ਕਿਤੇ ਨਾ ਕਿਤੇ ਦੋਸ਼ੀ ਹੈ ਤੇ ਇਹਦਾ ਜਵਾਬ ਆ ਜਿਹੜਾ ਸਰਕਾਰਾਂ ਨੂੰ ਦੇਣਾ ਹੀ ਪੈਣਾ, ਕਿਉਂਕਿ ਲੋਕਾਂ ਨੇ ਸਰਕਾਰਾਂ ਤਾਂ ਚੁਣੀਆਂ, ਨਾ ਕਿ ਜਹਾਜ਼ਾਂ ਦੇ ਝੂਟੇ ਲੈਣ ਵਾਸਤੇ ਨਹੀਂ ਚੁਣੀਆਂ, ਨਾ ਕਿ 5-500 ਬੰਦਾ ਸਿਕਿਉਰਿਟੀ ਗਾਰਡ ਵਾਸਤੇ ਨਹੀਂ ਚੁਣਿਆ। ਤੁਹਾਨੂੰ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਕਰਨਾ ਹੀ ਪਊਗਾ, ਨਹੀਂ ਤਾਂ ਆਉਣ ਵਾਲਾ ਸਮਾਂ ਪੰਜਾਬ ਵਾਸਤੇ ਤੇ ਤੁਹਾਡੇ ਵਾਸਤੇ ਬਹੁਤ ਕਠਿਨਾਈਆਂ ਲੈ ਕੇ ਆਊਗਾ। ਧੰਨਵਾਦ।